ਤੀਜੇ ਨੰਬਰ ਉੱਤੇ ਉਹਨਾਂ ਨੇ ਜ਼ਿਕਰ ਕੀਤਾ, ਕਹਿੰਦੇ ਹਿਰਸੀ ਸਿੱਖੀ। ਹਿਰਸੀ ਦਾ ਮਤਲਬ ਹੁੰਦਾ ਜੀ ਤ੍ਰਿਸ਼ਨਾਲੂ, ਤ੍ਰਿਸ਼ਨਾਲੂ ਬਿਰਤੀ, ਵੀ ਤ੍ਰਿਸ਼ਨਾ ਦੇ ਅਧੀਨ ਹੋ ਕੇ ਐਦਾਂ ਦੀ ਸਿੱਖੀ ਵੀ ਜਿਹਦੇ ਵਿੱਚ ਕੇਵਲ ਲਾਲਚ ਹੀ ਲਾਲਚ ਹੈ। ਤੇ ਐਸੇ ਵੈਸੇ ਲਾਲਚ ਆ ਹਿਰਸੀ ਸਿੱਖੀ ਜਿਹੜੀ ਹੈ ਨਾ, ਉਹ ਖਾਸ ਕਰ ਸਾਡੇ ਵਰਗੇ ਲੋਕਾਂ ਨੇ ਤੇ ਬੜੀ ਵੰਡੀ ਨਾ ਆਮ ਸੰਗਤਾਂ ਨੂੰ, ਸਾਡੇ ਵਰਗੇ ਲੋਕਾਂ ਨੇ ਬੜੀ ਵੰਡੀ। ਉਹ ਰਾਗੀ ਜਿੱਥੇ ਆਉਂਦੇ ਚਿੱਟ ਕਪੜੀਏ ਜੇ ਤੇ ਬਹੁਤੇ ਉਹ ਇਦਾਂ ਦੀਆਂ ਕਹਾਣੀਆਂ ਸੁਣਾ ਜਾਂਦੇ ਆ ਕੇ। ਬਾਬਾ ਦੀਪ ਸਿੰਘ ਜੀ ਨਾ, ਉਹ ਜੀ ਇੱਕ ਸੌ ਇੱਕ ਪਾਠ ਕਰਦੇ ਹੁੰਦੇ ਸੀ ਜਪਜੀ ਸਾਹਿਬ ਦਾ, ਤੇ ਫਿਰ ਤੁਸੀਂ ਵੀ ਕਰਿਆ ਕਰੋ, ਇਹ ਵੀ ਗੱਲ ਕਹਿੰਦੇ ਤੁਸੀਂ ਵੀ ਕਰਿਆ ਕਰੋ। ਤੇ ਨਾਲ ਲਾਲਚ ਦੇ ਦੇਣਾ ਉਹਨਾਂ ਨੇ ਕੋਈ ਨਾ ਕੋਈ ਵੀ ਜੇ ਤੁਸੀਂ ਇਦਾਂ ਕਰ ਲੋਗੇ ਨਾ, ਤੁਸੀਂ ਇੰਨੇ ਪਾਠ ਕਰੋਗੇ ਤੇ ਤੁਹਾਡੀ ਜੋ ਵੀ ਤੁਹਾਡੀ ਇੱਛਾ ਹੋਵੇਗੀ ਨਾ, ਉਹ ਤੁਹਾਡੀ ਇੱਛਾ ਪੂਰੀ ਹੋ ਜਾਣੀ ਹੈ। ਤੁਸੀਂ ਵੇਖ ਲਓ ਨਾ, ਤਾਈਓ ਆਮ ਤੁਸੀਂ ਵੇਖੋ ਕਈ ਵਾਰ ਸਟਾਲ ਲੱਗੇ ਹੁੰਦੇ ਨਾ ਜਿੱਥੇ ਸਟਾਲ ਕਿਤਾਬਾਂ ਦੇ। ਸਾਡਾ ਤਜਰਬਾ ਹੈ ਜੀ, ਮੈਂ ਗੱਲ ਸਾਂਝੀ ਕਰਨ ਲੱਗਾ। ਜਦੋਂ ਸਟਾਲ ਲੱਗਾ ਹੋਇਆ ਤੇ ਸਟਾਲ ਦੇ ਉੱਤੇ ਬਹੁਤੇ ਲੋਕ ਜਿਹੜੇ ਕਿਤਾਬਾਂ ਖਰੀਦਣ ਵਾਲੇ ਆਉਂਦੇ ਨੇ ਨਾ, ਬਹੁਤ ਘੱਟ ਹੋਣਗੇ ਜਿਹੜੇ ਆਖਣ ਵੀ ਭਾਈ ਸਾਹਿਬ ਜੀ ਨਿਤਨੇਮ ਦਾ ਗੁਟਕਾ ਹੈਗਾ, ਬਹੁਤ ਘੱਟ ਹੁੰਦੇ ਨੇ। ਬਹੁਤ ਘੱਟ ਹੋਣਗੇ ਜਿਹੜੇ ਕਹਿਣਗੇ ਜੀ ਆਸਾ ਕੀ ਵਾਰ ਦੀ ਸਟੀਕ ਹੈਗੀ ਹੈ, ਕੋਈ ਵਿਰਲਾ। ਜ਼ਿਆਦਾਤਰ ਪਤਾ ਕਿਹੜੇ ਆਉਂਦੇ ਜੀ, ਭਾਈ ਸਾਹਿਬ ਜੀ ਦੁੱਖ ਭੰਜਨੀ ਦਾ ਗੁਟਕਾ ਹੈਗਾ ਵਾ, ਇਦਾਂ ਵਾਲੇ ਜ਼ਿਆਦਾ ਹੁੰਦੇ। ਭਾਈ ਸਾਹਿਬ ਜੀ ਸੰਕਟ ਮੋਚਨ ਦਾ ਗੁਟਕਾ ਹੈਗਾ ਵਾ। ਖਾਸ ਕਰ ਸਾਡੀਆਂ ਮਾਤਾਵਾਂ ਭੈਣਾਂ ਤੇ ਬਹੁਤ ਆਉਂਦੀਆਂ ਜੀ, ਜਿਨ੍ਹਾਂ ਨੂੰ ਦੁੱਖ ਭੰਜਨੀ ਦਾ ਗੁਟਕਾ ਚਾਹੀਦਾ, ਸੰਕਟ ਮੋਚਨ ਚਾਹੀਦਾ। ਕਿਉਂ? ਕਾਰਨ ਹੈ ਨਾ ਉਹਦੇ ਪਿੱਛੇ। ਉਹ ਕਾਰਨ ਇਹ ਹੈ ਵੀ ਸਾਨੂੰ ਇਸ ਢੰਗ ਦੇ ਨਾਲ ਉਹਨਾਂ ਨੇ ਉਲਝਾ ਦਿੱਤਾ ਵੀ ਗੁਰੂ ਦੀ ਬਾਣੀ ਦੀ ਵਿਚਾਰ ਨਾਲੋਂ ਤੋੜ ਕੇ ਸਾਨੂੰ ਗਿਣਤੀਆਂ ਮਿਣਤੀਆਂ ਵਾਲੇ ਪਾਸੇ ਨੂੰ ਲਾਤਾ। ਇੱਕ ਬੇਨਤੀ ਮੈਂ ਕਰਦੇ ਹਾਂ, ਦੁੱਖ ਭੰਜਨੀ ਦੇ ਸਿਰਲੇਖ ਹੇਠ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਬਾਣੀ ਨਹੀਂ ਹੈ। ਜਿਨ੍ਹਾਂ ਗ੍ਰੰਥੀ ਸਿੰਘਾਂ ਨੇ ਆਪ ਬਾਣੀ ਪੜ੍ਹੀ ਹੋਏਗੀ ਜਾਂ ਜਿਨ੍ਹਾਂ ਨੇ ਸਹਿਜ ਪਾਠ ਕੀਤਾ ਹੋਵੇਗਾ ਉਹਨਾਂ ਨੂੰ ਪਤਾ ਹੋਵੇਗਾ, ਦੁੱਖ ਭੰਜਨੀ ਦੇ ਸਿਰਲੇਖ ਹੇਠ ਜਿਵੇਂ ਸੁਖਮਨੀ ਸਿਰਲੇਖ ਹੈ, ਜਿਵੇਂ ਆਸਾ ਕੀ ਵਾਰ ਸਿਰਲੇਖ ਹੈ, ਜਿਵੇਂ ਜਪ ਸਿਰਲੇਖ ਹੈ, ਇਸ ਤਰ੍ਹਾਂ ਦੁੱਖ ਭੰਜਨੀ ਦੇ ਸਿਰਲੇਖ ਹੇਠ ਪੂਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਬਾਣੀ ਨਹੀਂ ਹੈ। ਹਾਂ, ਜਿਹੜੇ ਉਸ ਦੁੱਖ ਭੰਜਨੀ ਦੇ ਗੁਟਕੇ ਵਿੱਚ ਜਿਹੜੇ ਸ਼ਬਦ ਛਾਪੇ ਹੋਏ ਨੇ ਨਾ, ਉਹ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਹੀ ਨੇ, ਪਰ ਪੱਲਿਓਂ ਹੀ ਬਾਣੀ ਬਣਾ ਦਿੱਤੀ ਹੋਈ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕੁਝ ਸ਼ਬਦ ਲੈ ਕੇ ਉੱਤੇ ਸਿਰਲੇਖ ਲਿਖ ਦਿੱਤਾ ਜੀ ਇਹ ਦੁੱਖ ਭੰਜਨੀ ਸਾਹਿਬ ਦਾ ਗੁਟਕਾ ਹੈ। ਫਿਰ ਕਈਆਂ ਨੇ ਸੰਕਟ ਮੋਚਨ ਦਾ ਗੁਟਕਾ ਤਿਆਰ ਕੀਤਾ ਤੇ ਅੱਜ ਇੱਕ ਨਵਾਂ ਵੀ ਜਿਹੜੇ ਮੋਬਾਈਲ ਦੇ ਉੱਤੇ ਯੂਜ਼ ਕਰਦੇ ਨੇ ਨਾ, ਮੋਬਾਈਲ ਦੇ ਉੱਤੇ ਜਿਹੜਾ ਪਾਠ ਹੁੰਦਾ ਉਹਦੇ ਵਿੱਚ ਇੱਕ ਨਵੀਂ ਬਾਣੀ ਤਿਆਰ ਕਰ ਦਿੱਤੀ ਹੁਣ ਉਹਨਾਂ ਨੇ, ਉਹਦਾ ਨਾਮ ਰੱਖਿਆ ਸੁਖਮਨਾ ਸਾਹਿਬ। ਇੱਕ ਸੁਖਮਨੀ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ ਨਾ, ਹੁਣ ਉਹ ਨਵੀਂ ਬਾਣੀ ਤਿਆਰ, ਗੁਰੂ ਗ੍ਰੰਥ ਸਾਹਿਬ ਚੋਂ ਸ਼ਬਦ ਲੈ ਲਏ ਤੇ ਇੱਕ ਨਵੀਂ ਬਾਣੀ ਪੱਲਿਓਂ ਤਿਆਰ ਕਰ ਛੱਡੀ, ਉਹਦਾ ਟਾਈਟਲ ਦੇ ਦਿੱਤਾ ਹੈ ਸੁਖਮਨਾ ਸਾਹਿਬ। ਕਿਹਨੇ ਹੱਕ ਦਿੱਤਾ ਜੀ ਇਹ ਕਰਨ ਦਾ? ਕੋਈ ਬੋਲਦਾ ਹੈ ਇਹਨਾਂ ਦੇ ਬਾਰੇ? ਨਾ ਇਦਾਂ ਦੇ ਲੋਕਾਂ ਦੇ ਉੱਤੇ ਕੋਈ ਫਤਵੇ ਜਾਰੀ ਹੋਣੇ ਵੀ ਤੁਹਾਨੂੰ ਕਿਹਨੇ ਹੱਕ ਦਿੱਤਾ ਵੀ ਤੁਸੀਂ ਦੁੱਖ ਭੰਜਨੀ ਦਾ ਇੱਥੇ ਸਿਰਲੇਖ ਲਿਖ ਕੇ ਤੇ ਆ ਗੁਟਕੇ ਬਣਾ ਬਣਾ ਕੇ ਤੁਸੀਂ ਛਾਪੀ ਜਾਓ। ਕੋਈ ਬੋਲਣ ਵਾਸਤੇ ਤਿਆਰ ਹੈ? ਨਾ ਕੋਈ ਆਗੂ ਬੋਲੇ ਨਾ ਹੋਰ ਕੋਈ ਬੋਲੇ।
ਤੇ ਉਹਦੇ ਵਿੱਚ ਦਿੱਤਾ ਕੀ ਜਾ ਰਿਹਾ? ਹਿਰਸੀ ਸਿੱਖੀ ਸਿਖਾਈ ਜਾ ਰਹੀ, ਉਹਦੇ ਵਿੱਚ ਲਾਲਚ ਦਿੱਤਾ ਜਾ ਰਿਹਾ ਜੀ ਚਾਲੀ ਦਿਨ ਇੱਕ ਸੌ ਅੱਠ ਵਾਰੀ ਤੁਸੀਂ ਫਲਾਣੇ ਸ਼ਬਦ ਦਾ ਪਾਠ ਕਰੋ, ਹੋਵੇਗਾ ਕੀ? ਸੌਤਨ ਤੋਂ ਛੁਟਕਾਰਾ ਹੋ ਜਾਏਗਾ। ਇਹ ਲਿਖਿਆ ਹੋਇਆ ਜੀ ਉਹਦੇ ਵਿੱਚ, ਆ ਲਿਖਿਆ ਹੋਇਆ, ਕਦੀ ਲੈ ਕੇ ਪੜ੍ਹ ਲਿਓ। ਆ ਚਤਰ ਸਿੰਘ ਜੀਵਨ ਸਿੰਘ ਵਾਲਿਆਂ ਕੋਲ ਵੀ ਤੁਹਾਨੂੰ ਮਿਲ ਜੂਗਾ ਵੀ ਸੌਤਨ ਤੋਂ ਛੁਟਕਾਰਾ ਕਰਾਉਣਾ, ਆਹ ਫਲਾਣਾ ਸ਼ਬਦ ਪੜ੍ਹ ਲਓ। ਮੁੰਡੇ ਦਾ ਵੀਜ਼ਾ ਨਹੀਂ ਲੱਗਦਾ, ਆਹ ਫਲਾਣਾ ਸ਼ਬਦ ਤੁਸੀਂ ਚਾਲੀ ਦਿਨ ਪੜ੍ਹੋ ਰੋਜ਼ਾਨਾ ਇੱਕ ਸੌ ਅੱਠ ਵਾਰੀ, ਮੁੰਡੇ ਦਾ ਵੀਜ਼ਾ ਲੱਗ ਜਾਏਗਾ, ਕੁੜੀ ਵਾਸਤੇ ਮੁੰਡਾ ਲੱਭ ਜਾਏਗਾ। ਉਹਨਾਂ ਨੇ ਪੂਰੇ ਟਾਈਟਲ ਬਣਾਏ ਹੋਏ ਨੇ, ਸੌ ਡੇਢ ਸੌ ਉਹਦੇ ਵਿੱਚ ਚੀਜ਼ਾਂ ਲਿਖੀਆਂ ਹੋਈਆਂ ਨੇ ਵੀ ਆਹ ਆਹ ਵਾਲੇ ਜਿਹੜੇ ਤੁਸੀਂ ਕੰਮ ਕਰਾਉਣਾ ਚਾਹੁੰਦੇ ਹੋ ਨਾ, ਤੇ ਆਹ ਆਹ ਵਾਲੇ ਸ਼ਬਦ ਨੇ, ਉਹ ਤੁਸੀਂ ਪੜ੍ਹ ਲਿਓ ਤੇ ਤੁਹਾਡਾ ਕੰਮ ਸਵਰ ਜਾਵੇਗਾ। ਗੁਰੂ ਪਿਆਰਿਓ, ਮੈਨੂੰ ਇੱਕ ਤੁਕ ਵਿਖਾ ਦਿਓ ਵੀ ਗੁਰਬਾਣੀ ਦੇ ਵਿੱਚ ਕਿਤੇ ਇਹ ਗੱਲ ਲਿਖੀ ਹੋਵੇ ਵੀ ਆਹ ਫਲਾਣੇ ਸ਼ਬਦ ਦਾ ਪਾਠ ਤੁਸੀਂ ਇੰਨੀ ਵਾਰੀ ਕਰ ਲਓ ਤੇ ਤੁਹਾਡਾ ਇਦਾਂ ਕੰਮ ਸਵਰ ਜਾਵੇਗਾ। ਇੱਕ ਵੀ ਤੁਕ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਮਿਲੇਗੀ। ਇੱਥੇ ਪਾਤਸ਼ਾਹ ਨੇ ਬਾਰ-ਬਾਰ ਇਹ ਗੱਲ ਤੇ ਆਖੀ ਹੈ, ਗੁਰ ਕੀ ਸੇਵਾ ਸ਼ਬਦ ਵਿਚਾਰ, ਹਉਮੈ ਮਾਰੈ ਕਰਨੀ ਸਾਰ। ਇੱਥੇ ਸ਼ਬਦ ਵਿਚਾਰ ਦੀ ਗੱਲ ਆਵੇਗੀ ਪਰ ਗਿਣਤੀਆਂ ਕਰਨ ਦੀ ਗੱਲ ਨਹੀਂ ਆਉਂਦੀ। ਪੜ੍ਹ ਲਓ ਸਤਿਗੁਰੂ ਜੀ ਦੀ ਬਾਣੀ ਦਾ ਵਾਕ ਜਿੱਥੇ ਪਾਤਸ਼ਾਹ ਨੇ ਕਹਿ ਦਿੱਤਾ। ਪਾਤਸ਼ਾਹ ਨੇ ਆਖਿਆ, ਆਸ਼ਿਕ ਇਹ ਨਾ ਆਖੀਐ। ਆਸ਼ਿਕ ਕੌਣ ਹੈ ਜੀ? ਜਿਹੜਾ ਇੱਕ ਅਕਾਲ ਪੁਰਖ ਨਾਲ ਜੁੜਦਾ। ਪਰ ਇੱਥੇ ਪਤਾ ਕੀ ਆਖਿਆ? ਕਹਿੰਦੇ ਆਸ਼ਿਕ ਇਹ ਨਾ ਆਖੀਐ। ਸਤਿਗੁਰੂ ਜੀ ਉਹਨੂੰ ਆਸ਼ਿਕ ਨਹੀਂ ਕਹਿੰਦੇ। ਕਿਹਨੂੰ? ਆਸ਼ਿਕ ਇਹ ਨਾ ਆਖੀਐ ਜੇ ਲੇਖੈ ਵਰਤੈ ਸੋਏ। ਜਿਹੜਾ ਲੇਖਿਆਂ ਦੇ ਵਿੱਚ ਪੈ ਜਾਂਦਾ ਨਾ, ਗਿਣਤੀ ਮਿਣਤੀ ਦੇ ਵਿੱਚ, ਗੁਰੂ ਸਾਹਿਬ ਦੇ ਉਹਨੂੰ ਰੱਬ ਦਾ ਆਸ਼ਿਕ ਹੀ ਨਹੀਂ ਮੰਨਦੇ। ਜਿਹੜਾ ਗਿਣਤੀਆਂ ਮਿਣਤੀਆਂ 'ਚ ਪੈ ਜਾਵੇ। ਵੇਖੋ, ਰੱਬ ਨੇ ਸਾਨੂੰ ਇੰਨੀਆਂ ਚੀਜ਼ਾਂ ਦਿੱਤੀਆਂ, ਗਿਣ ਕੇ ਦਿੱਤੀਆਂ। ਰੱਬ ਨੇ ਜਿਹੜੀਆਂ ਦਾਤਾਂ ਸਾਨੂੰ ਦਿੱਤੀਆਂ ਏ, ਗਿਣ ਕੇ ਦਿੱਤੀਆਂ ਉਹਨੇ। ਜਿੰਨੇ ਪਾਪ ਬੰਦਾ ਇੱਕ ਦਿਨ ਦੇ ਵਿੱਚ ਕਮਾਉਂਦਾ ਏ ਨਾ, ਮੈਂ ਕਈ ਵਾਰ ਸੋਚਦਾ ਹੁੰਦਾ ਜੇ ਰੱਬ ਕਿਤੇ ਸਾਡੇ ਪਾਪਾਂ ਨੂੰ ਗਿਣਨ ਲੱਗ ਪਵੇ ਨਾ, ਤੇ ਫਿਰ ਸਾਡਾ ਕੀ ਬਣੂਗਾ? ਰੱਬ ਦਾ ਨਾਮ ਲੈਣ ਲੱਗਿਆ ਬੰਦਾ ਗਿਣਤੀ ਕਰ ਰਿਹਾ, ਤੇ ਜੇ ਮੰਨ ਲਓ ਕਿਤੇ ਰੱਬ ਸਾਡੇ ਔਗਣਾਂ ਨੂੰ ਗਿਣਨ ਲੱਗ ਪਵੇ, ਕਿੱਥੇ ਦਾ ਕਿੱਥੇ ਹਿਸਾਬ ਜਾਊਗਾ ਜੀ? ਆ ਗਿਣਤੀ ਕਰਨ ਵਾਲੇ ਵੈਸੇ ਘੱਟੋ ਘੱਟ ਇੰਨੀ ਕੁ ਝਾਤ ਮਾਰ ਕੇ ਤੇ ਮੈਂ ਕਹਿੰਦਾ ਉਹਨਾਂ ਨੂੰ ਵੇਖਣਾ ਚਾਹੀਦਾ। ਵੈਸੇ ਜਿਹੜੇ ਗਿਣਤੀਆਂ ਕਰ ਕਰਕੇ ਬਾਣੀ ਪੜ੍ਹਦੇ, ਤੇ ਮਹਾਨ ਗੁਰਸਿੱਖ ਜਿਹੜੇ ਨੇ, ਜਿਹੜੇ ਆਪ ਬਾਣੀ ਨਾਲ ਜੁੜੇ ਹੋਏ ਸੀ, ਉਹਨਾਂ ਦੇ ਨਾਮ ਦੇ ਨਾਲ ਵੀ ਐਸੀਆਂ ਕੱਚੀਆਂ ਗੱਲਾਂ ਜੋੜ ਦਿੱਤੀਆਂ। ਤੇ ਮੈਂ ਕਈ ਵਾਰ ਸੋਚਦਾ ਜੇ ਅੱਜ ਇੱਥੇ ਤਾਂ ਚਲੋ ਹੁਣ ਸਾਡੇ ਨੌਜਵਾਨ ਵੀਰ ਬੜੇ ਨਜ਼ਰ ਆ ਰਹੇ ਨੇ, ਪਰ ਆਮ ਤੁਸੀਂ ਵੇਖਿਓ, ਮੈਂ ਪੰਜਾਬ ਦਾ ਰਹਿਣ ਵਾਲਾ ਨਹੀਂ, ਇੱਥੇ ਤੇ ਹੁਣ ਬੜੀ ਚੰਗੀ ਗੱਲ ਹੈ ਵੀ ਜਿਹੜਾ ਨੌਜਵਾਨ ਕਦੀ ਗੁਰਦੁਆਰੇ ਵੜਦਾ ਨਹੀਂ ਸੀ ਹੁੰਦਾ, ਖੁਸ਼ੀ ਹੁੰਦੀ ਹੈ ਵੇਖ ਕੇ ਵੀ ਨੌਜਵਾਨ ਹੁਣ ਕੇਸ ਵੀ ਰੱਖ ਰਹੇ ਨੇ, ਦਾੜੇ ਵੀ ਰੱਖ ਰਹੇ ਨੇ, ਦਸਤਾਰਾਂ ਵੀ ਸਜਾ ਰਹੇ ਨੇ, ਨਸ਼ੇ ਛੱਡਦੇ ਪਏ ਨੇ, ਪਖੰਡੀ ਸਾਧਾਂ ਨੂੰ ਛੱਡ ਰਹੇ ਨੇ, ਬੜੀ ਖੁਸ਼ੀ ਹੁੰਦੀ ਹੈ ਵੇਖ ਕੇ। ਪਰ ਜਦੋਂ ਮੈਂ ਸ਼ਹਿਰਾਂ ਦੇ ਵਿੱਚ ਵੇਖਦਾ ਨਾ, ਨੌਜਵਾਨ ਅੱਜ ਵੀ ਉੱਥੇ ਗੁਰਦੁਆਰਿਆਂ 'ਚ ਨਹੀਂ ਲੱਭਦਾ।
ਕਾਰਨ ਜਿਹੜਾ ਮੈਨੂੰ ਲੱਗਾ ਉਹ ਇੱਕੋ ਹੀ ਕਾਰਨ ਹੈ, ਜੇ ਨੌਜਵਾਨ ਕਦੀ ਬਾਗੀ ਹੋਇਆ ਸੀਗਾ, ਉਹਨੇ ਗੁਰਦੁਆਰੇ ਛੱਡੇ ਸੀਗੇ ਤੇ ਗੁਰਦੁਆਰੇ ਛੱਡ ਕੇ ਉਹ ਨਸ਼ਿਆਂ ਵਾਲੇ ਪਾਸੇ ਨੂੰ ਚਲਿਆ ਗਿਆ ਸੀ, ਉਹਦੇ ਪਿੱਛੇ ਇੱਕੋ ਕਾਰਨ ਮੈਨੂੰ ਦਿਸਿਆ ਸੀਗਾ। ਉਹ ਕਾਰਨ ਇਹ ਸੀ ਵੀ ਪ੍ਰਚਾਰਕ ਜਦੋਂ ਸਟੇਜ ਉੱਤੇ ਬਹਿੰਦਾ ਸੀ ਨਾ, ਉਹ ਵਿੰਗੇ ਟੇਢੇ ਬਾਬਿਆਂ ਦੀਆਂ ਕਹਾਣੀਆਂ ਸੁਣਾ ਕੇ ਉੱਥੋਂ ਦੀ ਚਲਿਆ ਜਾਂਦਾ ਸੀ, ਗੁਰਮਤ ਦੀ ਗੱਲ ਨਹੀਂ ਸੀ ਦੱਸਦਾ। ਹੁਣ ਜਦੋਂ ਗੁਰਮਤ ਦੀ ਗੱਲ ਹੋਣ ਲੱਗੀ ਹੈ ਨਾ, ਤੇ ਨੌਜਵਾਨਾਂ ਨੂੰ ਪਸੰਦ ਆਉਣ ਲੱਗੀ ਹੈ। ਜਿੱਥੇ ਗੁਰਮਤ ਦੀ ਵਿਚਾਰ ਹੋਵੇਗੀ ਉਹ ਨੌਜਵਾਨ ਨੂੰ ਪਸੰਦ ਆਵੇਗੀ। ਕਿਉਂ? ਕਿਉਂਕਿ ਸੱਚੀ ਵਿਚਾਰ ਹੈ। ਬਾਬਿਆਂ ਦੀਆਂ ਕੱਚੀਆਂ ਕਹਾਣੀਆਂ ਕਿਸੇ ਨੂੰ ਪਸੰਦ ਨਹੀਂ ਆਉਂਦੀਆਂ। ਕਿਤੇ ਬਾਬੇ ਦੀ ਗੱਡੀ ਦਾ ਤੇਲ ਮੁੱਕ ਜਾਂਦਾ ਹੈ ਤੇ ਕਿਤੇ ਬਾਬਾ ਮਗਰਮੱਛ ਉੱਤੇ ਬਹਿ ਜਾਂਦਾ ਹੈ, ਪਤਾ ਨਹੀਂ ਕਿੱਦਾਂ ਦੀਆਂ ਪੁੱਠੀਆਂ ਸਿੱਧੀਆਂ ਵਿੰਗੀਆਂ ਟੇਢੀਆਂ ਕਹਾਣੀਆਂ ਕੌਣ ਸੁਣਦਾ ਜੀ, ਕੌਣ ਮੰਨਦਾ ਇਹਨਾਂ ਗੱਲਾਂ ਨੂੰ? ਪਰ ਸੁਣਾਈਆਂ ਜਾ ਰਹੀਆਂ ਨੇ, ਕੋਈ ਸੋਚਣ ਵਾਸਤੇ ਤਿਆਰ ਨਹੀਂ, ਕੋਈ ਵਿਚਾਰਨ ਵਾਸਤੇ ਤਿਆਰ ਨਹੀਂ। ਤੇ ਮੈਂ ਬੇਨਤੀ ਕਰ ਰਿਹਾ ਸੀ ਵੀ ਸਾਡੇ ਮਹਾਨ ਗੁਰਸਿੱਖਾਂ ਦੇ ਨਾਲ ਵੀ ਐਸੀਆਂ ਗੱਲਾਂ ਜੋੜ ਦਿੱਤੀਆਂ ਗਈਆਂ। ਹੁਣ ਇਹ ਗੱਲ ਸੁਣਾਈ ਜਾਂਦੀ ਹੈ ਜੀ, ਬਾਬਾ ਦੀਪ ਸਿੰਘ ਜੀ ਨਾ ਰੋਜ਼ਾਨਾ ਜਪਜੀ ਸਾਹਿਬ ਦੇ ਇੱਕ ਸੌ ਇੱਕ ਪਾਠ ਕਰਦੇ ਹੁੰਦੇ ਸੀ। ਮੈਂ ਤੇ ਇੰਨੀ ਗੱਲ ਕਹਿਣਾ ਹੁੰਦਾ, ਜਿਹੜਾ ਮੈਨੂੰ ਇਹ ਗੱਲ ਆਖੇ ਨਾ, ਮੈਂ ਕਹਿਣਾ ਹੁੰਦਾ ਵੀਰੇ ਚੱਲ ਤੂੰ ਕਹਿੰਦਾ ਹੈ ਬਾਬਾ ਦੀਪ ਸਿੰਘ ਜੀ ਇੱਕ ਸੌ ਇੱਕ ਪਾਠ ਕਰਦੇ ਸੀਗੇ, ਤੇ ਮੈਨੂੰ ਇੰਨੀ ਗੱਲ ਦੱਸ ਦੇ ਕਿ ਬਾਬਾ ਦੀਪ ਸਿੰਘ ਜੀ ਗੁਰੂ ਨਾਨਕ ਦਾ ਕਹਿਣਾ ਮੰਨਦੇ ਸੀ ਜਾਂ ਨਹੀਂ ਮੰਨਦੇ ਸੀ? ਕਿਉਂਕਿ ਗੁਰੂ ਨਾਨਕ ਸਾਹਿਬ ਤੇ ਕਹਿੰਦੇ ਪਏ ਨੇ ਆਸ਼ਿਕ ਇਹ ਨਾ ਆਖੀਆਂ ਜੇ ਲੇਖੈ ਵਰਤੈ ਸੋਏ, ਵੀ ਆਸ਼ਿਕ ਤੇ ਉਹਨੂੰ ਆਖੇ ਨਹੀਂ ਜਾ ਸਕਦਾ ਜਿਹੜਾ ਲੇਖਿਆਂ ਦੇ ਵਿੱਚ ਪੈ ਜਾਂਦਾ। ਜੇ ਤੇ ਗੁਰਬਾਣੀ ਦੇ ਮੁਤਾਬਕ ਬਾਬਾ ਦੀਪ ਸਿੰਘ ਜੀ ਆਪਣੇ ਜੀਵਨ ਨੂੰ ਜਿਉਂਦੇ ਸੀ ਤੇ ਫਿਰ ਉਹ ਇਹਨਾਂ ਚੱਕਰਾਂ ਦੇ ਵਿੱਚ ਨਹੀਂ ਪੈਂਦੇ ਹੋਣੇ। ਤੇ ਵੀਰੇ ਮੈਂ ਤੈਨੂੰ ਇੰਨੀ ਗੱਲ ਦੱਸ ਦਿਆਂ ਵੀ ਬਾਬਾ ਦੀਪ ਸਿੰਘ ਜੀ ਨੂੰ ਪਾਠ ਕਰਨਾ ਆਉਂਦਾ ਸੀ, ਸਾਨੂੰ ਪਾਠ ਕਰਨਾ ਨਹੀਂ ਆਉਂਦਾ, ਸਾਨੂੰ ਗਿਣਤੀਆਂ ਕਰਨੀਆਂ ਆਉਂਦੀਆਂ ਨੇ। ਬਾਬਾ ਦੀਪ ਸਿੰਘ ਜੀ ਨੂੰ ਪਾਠ ਕਰਨਾ ਆਉਂਦਾ ਸੀ, ਸਾਨੂੰ ਪਾਠ ਕਰਨਾ ਨਹੀਂ ਆਉਂਦਾ, ਸਾਡਾ ਧਿਆਨ ਤੇ ਗਿਣਤੀਆਂ ਵਿੱਚ ਹੁੰਦਾ। ਕਈ ਵਾਰੀ ਅਸਾਧ ਬਾਬੇ ਲੱਖਾਂ ਲੱਖਾਂ ਪਾਠ ਰੱਖ ਦਿੰਦੇ ਨੇ ਨਾ ਵੀ ਇੰਨੇ ਲੱਖ ਪਾਠ ਤੁਸੀਂ ਜਪਜੀ ਸਾਹਿਬ ਦੇ ਕਰੋ, ਤੇ ਕਈ ਸੱਜਣ ਤੁਸੀਂ ਵੇਖੇ ਹੋਣੇ ਉਹ ਫਿਰ ਵੰਡਦੇ ਫਿਰਨਗੇ। ਉਹ ਮੈਨੂੰ ਨਾ ਬਾਬਾ ਜੀ ਨੇ ਨਾ ਪੰਜ ਸੌ ਜਪਜੀ ਜਪਜੀ ਸਾਹਿਬ ਦੇ ਪਾਠ ਦੀ ਸੇਵਾ ਲਾਈ ਸੀ, ਸੌ ਤੂੰ ਕਰਦੇ, ਪੰਜਾਹ ਤੂੰ ਕਰਦੇ। ਆ ਵੇਖੇ ਹੋਣੇ ਨਾ ਤੁਸੀਂ ਵੰਡਦੇ ਵੀ ਸੌ ਤੂੰ ਕਰਦੇ, ਪੰਜਾਹ ਤੂੰ ਕਰਦੇ, ਚਾਲੀ ਤੂੰ ਕਰਦੇ। ਉਹ ਵਿੱਚੋਂ ਬਹੁਤੇ ਨੇ ਬਹੁਤਿਆਂ ਨੇ ਕਰਨਾ ਨਹੀਂ ਹੁੰਦਾ, ਉਹ ਧੱਕੇ ਨਾਲ ਉਹਨਾਂ ਨੂੰ ਕਹਿਣਗੇ ਨਹੀਂ ਨਹੀਂ ਚਾਲੀ ਤਾਂ ਤੈਨੂੰ ਕਰਨੇ ਪੈਣੇ ਨਾ। ਵੀ ਪਹਿਲਾਂ ਜ਼ਰੂਰ ਫਾਹਾ ਲੈਣਾ ਸੀਗਾ, ਵੀ ਪਹਿਲਾਂ ਜ਼ਰੂਰ ਫਾਹਾ ਲੈਣਾ ਸੀਗਾ। ਵੀ ਜੇ ਤੁਸੀਂ ਇਹ ਨਹੀਂ ਕਰ ਸਕਦੇ ਤੇ ਪਹਿਲੀ ਗੱਲ ਤੇ ਇਹ ਗੁਰਮਤ ਹੈ ਨਹੀਂ ਜੀ। ਸਿੱਧੇ ਤੇ ਸਾਫ਼ ਲਫ਼ਜ਼ਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਆਸਰੇ ਮੈਂ ਇਹ ਗੱਲ ਕਹਿ ਰਿਹਾ ਵਾਂ। ਪਹਿਲੀ ਗੱਲ ਤੇ ਇਹ ਗਿਣਤੀਆਂ ਮਿਣਤੀਆਂ ਕਰਨੀਆਂ ਇਹ ਗੁਰਮਤ ਹੈ ਨਹੀਂ। ਤੇ ਦੂਜੇ ਨੰਬਰ ਉੱਤੇ ਮੈਂ ਬੇਨਤੀ ਕਰਦੇ ਹਾਂ, ਨੌਜਵਾਨ ਗੁਰਦੁਆਰਿਆਂ 'ਚ ਕਿਉਂ ਭੱਜਿਆ ਸੀ ਉਹਦਾ ਕਾਰਨ ਦੱਸਾਂ। ਤੁਸੀਂ ਵੇਖੋ ਜਿਹੜਾ ਬਾਬਾ ਸੁਣਾ ਰਿਹਾ ਨਾ ਉਹਨੂੰ ਕਦੀ ਪੁੱਛਿਓ, ਬਾਬਾ ਜੀ ਜੇ ਜਪਜੀ ਸਾਹਿਬ ਦਾ ਇੱਕ ਪਾਠ ਕਰਨਾ ਹੋਵੇ ਤੇ ਕਿੰਨਾ ਟਾਈਮ ਲੱਗਦਾ?
ਕਿੰਨਾ ਟਾਈਮ ਲੱਗਦਾ ਜੀ ਤੁਸੀਂ ਦੱਸੋ? ਜਪਜੀ ਸਾਹਿਬ ਦਾ ਇੱਕ ਪਾਠ ਕਰਨਾ ਹੋਵੇ, ਪਿਆਰ ਨਾਲ ਤੇ ਸਤਿਕਾਰ ਨਾਲ ਕਰਨਾ ਹੋਵੇ, ਮੈਂ ਗੱਡੀਆਂ ਦੌੜਾਉਣ ਵਾਸਤੇ ਨਹੀਂ ਕਹਿ ਰਿਹਾ, ਇਹ ਨਹੀਂ ਕਹਿ ਰਿਹਾ ਵੀ ਚੌਥਾ ਗੇਅਰ ਪਾਇਆ ਤੇ ਸੋਚੇ ਸੋਚਣਾ ਹੋਵੇ ਜੇ ਸੋਚੀ ਲਿਖਵਾਰ ਜਿੱਦਾਂ ਸਾਡੇ ਲੋਕ ਕਰੀ ਜਾਂਦੇ, ਉਹ ਪੱਲੇ ਕੱਖ ਵੀ ਨਹੀਂ ਪੈਂਦਾ ਉਹਦੇ ਵਿੱਚੋਂ। ਉਹ ਬਸ ਚੌਥਾ ਗੇਅਰ ਪਾਇਆ ਹੁੰਦਾ ਤੇ ਗੱਡੀ ਨੱਸ ਰਹੀ ਹੁੰਦੀ। ਮੈਂ ਉਹਦੀ ਗੱਲ ਨਹੀਂ ਕਰ ਰਿਹਾ, ਗੱਲ ਇੱਥੇ ਆਪਾਂ ਬਾਬਾ ਦੀਪ ਸਿੰਘ ਜੀ ਦੀ ਕਰ ਰਹੇ ਹਾਂ। ਤੇ ਬਾਬਾ ਦੀਪ ਸਿੰਘ ਜੀ ਉਹ ਸ਼ਖਸੀਅਤ ਨੇ, ਉਹ ਸਾਡੀ ਕੌਮ ਦੇ ਮਹਾਨ ਸ਼ਹੀਦ ਨੇ। ਬਾਣੀ ਪੜ੍ਹਦੇ ਹੋਣਗੇ ਤੇ ਕਿੰਨੀ ਨਿਮਰਤਾ ਦੇ ਨਾਲ, ਕਿੰਨੇ ਸਹਿਜ ਦੇ ਨਾਲ, ਕਿੰਨੇ ਪਿਆਰ ਦੇ ਨਾਲ ਵਿਚਾਰ ਕੇ ਪੜ੍ਹਦੇ ਹੋਣਗੇ। ਸਾਡੇ ਵਾਂਗੂ ਉਹ ਚੌਥਾ ਗੇਅਰ ਪਾ ਕੇ ਗੱਡੀਆਂ ਦੌੜਾਉਣ ਵਾਲੇ ਨਹੀਂ ਸੀ। ਮੰਨ ਲਓ ਤੁਸੀਂ ਦੱਸੋ ਜੀ, ਜੇ ਆਪਾਂ ਜਪਜੀ ਸਾਹਿਬ ਦਾ ਪਾਠ ਪਿਆਰ ਨਾਲ ਤੇ ਸਹਿਜ ਨਾਲ ਕਰਨਾ ਹੋਵੇ ਕਿੰਨੇ ਮਿੰਟ ਲੱਗਦੇ ਨੇ? ਪੰਦਰਾਂ ਮਿੰਟ। ਵੈਸੇ ਜੇ ਆਪਾਂ ਬੜੇ ਪਿਆਰ ਨਾਲ ਕਰੀਏ ਤੇ ਆਪਾਂ ਨੂੰ ਪੱਚੀ ਵੀਹ ਮਿੰਟ ਲੱਗ ਹੀ ਜਾਂਦੇ ਨੇ, ਹੈਨਾ। ਚਲੋ ਬਾਪੂ ਜੀ ਨੇ ਕਹਿ ਤਾ ਪੰਦਰਾਂ ਮਿੰਟ, ਆਪਾਂ ਪੰਦਰਾਂ ਮਿੰਟ ਦਾ ਹਿਸਾਬ ਲੈ ਲੈਂਦੇ ਹਾਂ ਵੀ ਪੰਦਰਾਂ ਮਿੰਟ ਲੱਗਦੇ ਨੇ। ਠੀਕ ਹੈ ਜੀ, ਆਪਾਂ ਸਹਿਮਤ ਆ, ਪੰਦਰਾਂ ਮਿੰਟ ਜਪਜੀ ਸਾਹਿਬ ਦੇ ਪਾਠ ਨੂੰ ਲੱਗ ਜਾਂਦੇ ਨੇ। ਪੰਦਰਾਂ ਮਿੰਟ ਦਾ ਹਿਸਾਬ ਲੈ ਲਓ, ਇੱਕ ਪਾਠ ਨੂੰ ਕਰਨ ਲੱਗਿਆ ਪੰਦਰਾਂ ਮਿੰਟ ਲੱਗਦੇ ਨੇ, ਚਾਰ ਪਾਠ ਕਰਨ ਲੱਗਿਆ ਕਿੰਨੀ ਦੇਰ ਲੱਗੀ ਜੀ? ਇੱਕ ਘੰਟਾ ਲੱਗ ਗਿਆ। ਤੇ ਜੇ ਚੌਵੀ ਘੰਟਿਆਂ ਦਾ ਹਿਸਾਬ ਲਾਈਏ ਆਪਾਂ, ਚੌਵੀ ਘੰਟਿਆਂ ਦੇ ਵਿੱਚ ਇੱਕ ਘੰਟੇ 'ਚ ਚਾਰ ਪਾਠ ਹੁੰਦੇ ਨੇ, ਚੌਵੀ ਘੰਟਿਆਂ 'ਚ ਕਿੰਨੇ ਹੋਏ ਜੀ? ਛਿਆਨਵੇਂ। ਛਿਆਨਵੇਂ ਹੋਏ ਨਾ ਚੌਵੀ ਘੰਟਿਆਂ ਦੇ ਵਿੱਚ, ਛਿਆਨਵੇਂ, ਛਿਆਨਵੇਂ। ਤੇ ਬਾਬਾ ਜੀ ਸਾਖੀ ਸੁਣਾ ਕੇ ਗਏ ਵੀ ਬਾਬਾ ਦੀਪ ਸਿੰਘ ਜੀ ਇੱਕ ਸੌ ਇੱਕ ਕਰ ਲੈਂਦੇ ਹੁੰਦੇ ਸੀ, ਤੇ ਇਹ ਤੇ ਚੌਵੀ ਘੰਟਿਆਂ ਤੋਂ ਟਾਈਮ ਉੱਤੇ ਟੱਪ ਗਿਆ, ਸਵਾ ਘੰਟਾ ਵੱਧ ਹੋ ਗਿਆ। ਤੇ ਬਾਬਾ ਦੀਪ ਸਿੰਘ ਜੀ ਫਿਰ ਸੌਂਦੇ ਵੀ ਹੋਣਗੇ, ਨਹਾਉਂਦੇ ਵੀ ਹੋਣਗੇ, ਰੋਟੀ ਵੀ ਖਾਂਦੇ ਹੋਣਗੇ, ਹੈਨਾ। ਹੋਰ ਵੀ ਉਹਨਾਂ ਨੂੰ ਛੱਤੀ ਸੌ ਕੰਮ ਹੁੰਦੇ ਹੋਣੇ। ਚਾਰ ਬੀੜਾਂ ਉਹਨਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਲਿਖੀਆਂ ਨੇ, ਬੀੜ ਵੀ ਲਿਖਦੇ ਹੋਣਗੇ, ਸ਼ਸਤਰ ਵਿੱਦਿਆ ਵੀ ਸਿਖਾਉਂਦੇ ਵੀ ਹੋਣਗੇ, ਆਪ ਵੀ ਸ਼ਸਤਰ ਵਿੱਦਿਆ ਦੀ ਪ੍ਰੈਕਟਿਸ ਕਰਦੇ ਹੋਣਗੇ। ਤੇ ਫਿਰ ਤੁਸੀਂ ਦੱਸੋ, ਹੁਣ ਜੇ ਕੋਈ ਬਾਬਾ ਸੁਣਾਵੇ ਤੇ ਉਹਨੂੰ ਘੇਰ ਲਿਓ, ਫਿਰ ਪੁੱਛਿਓ ਤਾਂ ਸਹੀ ਘੱਟੋ ਘੱਟ ਵੀ ਬਾਬਾ ਜੀ ਜਿਹੜੀ ਗੱਲ ਸੁਣਾਈ ਉਹ ਲੌਜਿਕ ਤਾਂ ਤੁਹਾਡਾ ਤੁਸੀਂ ਦੇ ਦੇ ਕੇ ਜਾਓ ਨਾ ਲੌਜਿਕ, ਵੀ ਜੇ ਉਹ ਪਾਠ ਕਰਦੇ ਨੇ, ਪਹਿਲੀ ਗੱਲ ਤੇ ਉਹ ਸਾਡੇ ਵਾਂਗੂ ਪੰਦਰਾਂ ਮਿੰਟ 'ਚ ਕਰਦੇ ਨਹੀਂ ਜੀ ਹੋਣੇ। ਮੈਨੂੰ ਨਹੀਂ ਲੱਗਦਾ ਬਾਬਾ ਦੀਪ ਸਿੰਘ ਜੀ ਪੰਦਰਾਂ ਮਿੰਟ 'ਚ ਮੁਕਾ ਕੇ ਪਾਸੇ ਕਰ ਦਿੰਦੇ ਹੋਣਗੇ, ਸਾਡੇ ਵਰਗੇ ਨਹੀਂ ਸੀ ਉਹ। ਹਾਂ, ਮੇਰੇ ਵਰਗਾ ਬੰਦਾ ਜਿਹੜਾ ਹੈ ਉਹ ਛੇਤੀ ਛੇਤੀ ਕਰ ਲੈਂਦਾ ਕੰਮ, ਪਰ ਮੈਨੂੰ ਨਹੀਂ ਲੱਗਦਾ ਬਾਬਾ ਦੀਪ ਸਿੰਘ ਜੀ, ਸ਼ਾਇਦ ਮੈਨੂੰ ਇਹ ਲੱਗਦਾ ਵੀ ਜਦੋਂ ਪਹਿਲੀ ਪੌੜੀ ਪੜ੍ਹਦੇ ਹੋਣਗੇ ਨਾ, ਸ਼ਾਇਦ ਕਈ ਕਈ ਘੰਟੇ ਹੀ ਉੱਤੇ ਨਿਕਲ ਜਾਂਦੇ ਹੋਣ ਉਹਨਾਂ ਦੇ, ਸ਼ਾਇਦ ਮੈਨੂੰ ਲੱਗਦਾ ਮੈਨੂੰ ਲੱਗਦਾ ਕਿਉਂਕਿ ਸਾਡੇ ਵਾਂਗੂ ਗੱਡੀਆਂ ਭਜਾਉਣ ਵਾਲੇ ਨਹੀਂ ਸੀ ਉਹ। ਜਦੋਂ ਇੱਕ ਤੁਕ ਵੀ ਪੜ੍ਹਦੇ ਹੋਣਗੇ ਤੇ ਉਹਨੂੰ ਵੀ ਡੂੰਘਾਈ ਦੇ ਵਿੱਚ ਜਾ ਕੇ ਵਿਚਾਰ ਕੇ ਉਹਨੂੰ ਪੜ੍ਹਦੇ ਹੋਣਗੇ ਵੀ ਮੇਰਾ ਗੁਰੂ ਨਾਨਕ ਮੈਨੂੰ ਕਹਿ ਕੀ ਰਿਹਾ ਹੈ, ਅੱਜ ਮੈਂ ਸਮਝਣਾ ਹੈ। ਸਾਨੂੰ ਕੀ ਹੁੰਦਾ, ਅਸੀਂ ਕਹਿੰਦੇ ਆ ਚੱਲ ਯਾਰ ਫਾਹਾ ਗਲ ਪਾਇਆ ਹੋਇਆ, ਅੰਮ੍ਰਿਤ ਛਕ ਲਿਆ ਸੀਗਾ, ਹੁਣ ਨਿਤਨੇਮ ਪੰਜਾਂ ਪਿਆਰਿਆਂ ਨੇ ਆਖਿਆ ਕਰਨਾ ਤੇ ਪੈਣਾ ਹੀ ਹੈ ਨਾ, ਚੱਲ ਪੰਜ ਬਾਣੀਆਂ ਨੇ ਇਹਨੂੰ ਪੌਣੇ ਘੰਟੇ ਦੇ ਵਿੱਚ ਲੰਘਾ ਦਈਏ ਹੁਣ, ਇਹ ਸਾਡਾ ਹਿਸਾਬ ਹੈ। ਪਰ ਬਾਬਾ ਦੀਪ ਸਿੰਘ ਜੀ ਮੈਨੂੰ ਨਹੀਂ ਲੱਗਦਾ ਜੀ ਉਹ ਇਦਾਂ ਕਰਦੇ ਹੋਣਗੇ। ਪਰ ਮੇਰੇ ਵਰਗੇ ਬੰਦੇ ਆਉਂਦੇ ਨੇ, ਉਹ ਹਿਰਸੀ ਸਿੱਖੀ ਸਾਨੂੰ ਸਿਖਾ ਕੇ ਜਾ ਰਹੇ ਨੇ, ਅਗਿਣਤੀਆਂ ਮਿਣਤੀਆਂ ਦੇ ਵਿੱਚ ਲਾਲਚ ਦੇ ਕੇ ਇਹਨਾਂ ਪਾਸੇ ਸਾਨੂੰ ਉਹ ਤੋਰ ਕੇ ਜਾ ਰਹੇ। ਸਾਨੂੰ ਬਚਣ ਦੀ ਲੋੜ ਹੈ ਇਦਾਂ ਦੇ ਲੋਕਾਂ ਤੋਂ। ਤੇ ਗਿਣਤੀ ਮਿਣਤੀ ਦੇ ਜਿਹੜੇ ਪਾਠ ਕਰਕੇ ਆ ਦੁੱਖ ਭੰਜਨੀ ਤੇ ਸੰਕਟ ਮੋਚਨ, ਇਹਨਾਂ ਦੇ ਨਾਲ ਕੁਝ ਨਹੀਂ ਹੋਣਾ।
ਕੁਝ ਨਹੀਂ ਹੋਣਾ। ਸੱਚੇ ਸਤਿਗੁਰੂ ਦੀ ਵਿਚਾਰ ਦੇ ਨਾਲ ਜੁੜ ਜਾਈਏ, ਜਪਜੀ ਸਾਹਿਬ ਦਾ ਪਾਠ ਕਰੀਏ, ਬਾਣੀ ਨੂੰ ਆਪ ਵਿਚਾਰੀਏ, ਬਾਣੀ ਨੂੰ ਪੜ੍ਹੀਏ, ਗੁਰੂ ਕਹਿੰਦਾ ਕੀ ਪਿਆ ਉਹਨੂੰ ਸਮਝਣ ਦੀ ਕੋਸ਼ਿਸ਼ ਕਰੀਏ।